ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜਾ ਇੱਕ ਲਾਈਵ ਹੋਣ ਦਾ ਮਕਸਦ ਹੈ ਕਿ ਸਾਰਿਆਂ ਦੇ ਰੂਬਰੂ ਹੋਣ ਦਾ ਮਕਸਦ ਉਹ ਇੱਕੋ ਹੀ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਦਿਨ ਬ ਦਿਨ ਵਿਗੜਦੇ ਜਾ ਰਹੇ ਆ ਤੇ ਸਰਕਾਰ ਜਿੰਨੇ ਪ੍ਰੋਮਿਸ, ਜਿੰਨੇ ਵਾਅਦੇ ਲੈ ਕੇ ਪੰਜਾਬ ਦੇ ਵਿੱਚ ਉਤਰੀ ਸੀਗੀ, ਤਾਂ ਸਾਰੇ ਦੇ ਸਾਰੇ ਇਸ ਵੇਲੇ ਇਹ ਮਹਿਸੂਸ ਹੁੰਦਾ ਹੈ ਕਿ ਲੋਕਾਂ ਦਾ ਮਜ਼ਾਕ, ਪਬਲਿਕ ਦਾ ਮਜ਼ਾਕ ਬਣਾਇਆ ਜਾ ਰਿਹਾ, ਕਿਉਂਕਿ ਇਸ ਵੇਲੇ ਇਹੋ ਜਿਹੀਆਂ ਘਟਨਾਵਾਂ ਦੇਖ ਕੇ, ਪੜ੍ਹ ਕੇ, ਸੁਣ ਕੇ ਮਨ ਨੂੰ ਬਹੁਤ ਡੂੰਘਾ ਦੁੱਖ ਤੇ ਠੇਸ ਪਹੁੰਚਦੀ ਆ ਕਿ ਜਦੋਂ ਜਿਸ ਪੰਜਾਬ ਦੀ ਨਾਮ ਆ ਜਿਹੜਾ ਇੱਕ ਸਾਡੇ ਗੁਰੂਆਂ ਪੀਰਾਂ ਦੇ ਨਾਮ ਦੇ ਨਾਲ ਚੱਲਦਾ ਤੇ ਜਿੱਥੇ ਸਾਡੀਆਂ ਕੁੜੀਆਂ ਦੀ, ਸਾਡੀਆਂ ਮਾਵਾਂ ਦੀ, ਸਾਡੇ ਗੁਰੂ ਸਾਹਿਬਾਨਾਂ ਨੇ ਬੜੀ ਲਾਈਕ ਇਸ ਸੰਸਾਰ ਤੋਂ ਕਿਤੇ ਉੱਤੇ ਦੀ ਜਿਹੜੀ ਆ ਇੰਪੋਰਟੈਂਸ ਦੱਸੀ ਆ, ਤੇ ਘਟਨਾ ਵਾਪਰਦੀ ਆ ਪੱਟੀ ਦੇ, ਤਰਨ ਤਾਰਨ ਜ਼ਿਲ੍ਹੇ ਦੇ ਪੱਟੀ ਵਰਗੇ ਹਲਕੇ ਦੇ ਵਿੱਚ, ਜਿੱਥੇ ਇੱਕ ਮਾਸੂਮ ਕੁੜੀ ਨੂੰ ਅਗਵਾ ਕਰਕੇ ਜਿਹੜੇ ਆ ਪੰਜ ਛੇ ਗੁੰਡੇ ਲੋਕ ਉਹਨੂੰ ਲੈ ਕੇ ਜਾ ਰਿਹਾ। ਤੇ ਮੈਂ ਉਸ ਬਹਾਦਰ ਨੌਜਵਾਨ ਵੀਰ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਪਟਿਆਲਾ ਦੇ ਚੇਤਨ ਸਿੰਘ, ਉਹਨਾਂ ਨੂੰ ਸਲਾਮ ਕਰਦੀ ਹਾਂ ਕਿ ਉਹਨਾਂ ਨੇ ਆਪਣੀ ਜਾਨ ਤੇ ਖੇਡ ਕੇ ਤੇ ਆਪਣੀ ਆਤਮਾ ਦੀ ਆਵਾਜ਼ ਨੂੰ ਪਹਿਚਾਣਦੇ ਹੋਏ ਉਸ ਕੁੜੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਆਪਣੀ ਜਾਨ ਖਤਰੇ 'ਚ ਪਾ ਕੇ। ਤੇ ਸਰਕਾਰਾਂ ਦੇ ਉਲਟ ਹਵਾਵਾਂ ਦੇ ਵਿੱਚ ਖੜਨਾ ਤੇ ਇੱਕ ਅੱਜ ਦੇ ਜ਼ਮਾਨੇ ਦੇ ਵਿੱਚ ਭਰੀ ਇਨਸਾਨੀਅਤ ਵਾਲੀ ਗੱਲ ਕਰਨਾ, ਉਸ ਵੀਰ ਨੂੰ ਪਹਿਲਾਂ ਤਾਂ ਸਲੂਟ ਆ। ਪਰ ਨਾਲ ਹੀ ਮੈਨੂੰ ਇਸ ਗੱਲ ਦਾ ਗਹਿਰਾ ਦੁੱਖ ਆ ਕਿ ਜਿਵੇਂ ਅਕਾਲੀ ਦਲ ਸਰਕਾਰ ਜਿਹੜੇ ਕਦਮਾਂ ਤੇ ਚੱਲਦੀ ਹੁੰਦੀ ਸੀਗੀ ਉਸ ਵੇਲੇ, ਉਵੇਂ ਕਾਂਗਰਸ ਸਰਕਾਰ ਆ ਜਿਹੜੀ ਉਹਨਾਂ ਹੀ ਕਦਮਾਂ ਤੇ ਚੱਲਦੀ। ਅਕਾਲੀ ਦਲ ਸਰਕਾਰ ਵੇਲੇ ਵੀ ਬਹੁਤ ਸਾਰੀਆਂ ਸਾਡੀਆਂ ਕੁੜੀਆਂ ਜਿਨ੍ਹਾਂ ਨੂੰ ਮਤਲਬ ਇਸੇ ਤਰੀਕੇ ਦੇ ਨਾਲ ਉਹਨਾਂ ਦੇ ਬਲਾਤਕਾਰ ਹੋਏ ਔਰ ਬਹੁਤ ਸਾਰੀਆਂ ਸਾਡੀਆਂ ਕੁੜੀਆਂ ਪੰਜਾਬ ਦੀਆਂ ਔਰ ਜਿਹੜੀਆਂ ਕਿ ਬੱਸਾਂ ਤੱਕ ਉਹਨਾਂ ਦੀ ਸਰਕਾਰ ਦੇ ਵਿੱਚ ਕੁਚਲ ਦਿੱਤੀਆਂ ਗਈਆਂ, ਬੱਸਾਂ ਨੇ ਕੁਚਲ ਦਿੱਤੀਆਂ। ਤੇ ਉਹਨਾਂ ਸਾਰੇ ਹਾਲਾਤਾਂ ਤੇ ਜੇ ਅਸੀਂ ਨਿਗਾਹ ਮਾਰੀਏ ਤਾਂ ਅੱਜ ਜਿਹੜੀ ਸਾਡੀ ਕਾਂਗਰਸ ਸਰਕਾਰ ਆ ਉਹਨਾਂ ਸਾਰੇ ਕਦਮਾਂ ਤੇ ਚੱਲੀ ਹੋਈ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਜਦੋਂ ਲਾਅ ਐਂਡ ਆਰਡਰ ਜਿਸ ਸਰਕਾਰ ਦਾ ਫੇਲ ਹੋ ਜੇ, ਜਿਸ ਸਰਕਾਰ ਦਾ ਐਡਮਿਨਿਸਟ੍ਰੇਸ਼ਨ ਫੇਲ ਹੋ ਜੇ, ਤੇ ਸੀਐਮ ਸਾਹਿਬ ਜਿਹੜੇ ਜਿਨ੍ਹਾਂ ਦਾ ਪੰਜਾਬ ਦੇ ਲੋਕਾਂ ਨੂੰ ਬੜਾ ਮਾਣ ਆ, ਇਹ ਮੰਨਦੇ ਆ ਕਿ ਜੇ ਕਿਤੇ ਗੁੱਡ ਐਡਮਿਨਿਸਟ੍ਰੇਸ਼ਨ ਕੋਈ ਦੇ ਸਕਦਾ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਸਕਦੇ। ਮੇਰੇ ਖਿਆਲ ਹੀ is totally fail ਕਿ ਜੇ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਕਿਤੇ ਗੱਲ ਹੁੰਦੀ ਹੋਵੇ ਤੇ ਮੈਨੂੰ ਲੱਗਦਾ ਉਹਨੂੰ ਫਿਰ ਸਰਕਾਰ ਛੱਡ ਦੇਣੀ ਚਾਹੀਦੀ ਹੈ, ਸਰਕਾਰ ਨੂੰ ਅੱਗੇ ਵਧਾਉਣ ਦੀ ਲੋੜ ਨਹੀਂ। ਔਰ ਵੈਸੇ ਵੀ ਜਿਹੜਾ ਟਾਈਮ ਆ ਜੇ ਅਸੀਂ ਗੱਲ ਕਰੀਏ ਤਾਂ ਇਹ ਇਲੈਕਸ਼ਨ ਕਮਿਸ਼ਨ ਦੇ ਅੰਡਰ ਚੱਲ ਰਿਹਾ, ਤੇ ਜੇ ਇਹੋ ਜਿਹੀਆਂ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ, ਇਹਨਾਂ ਤੇ ਕੋਈ ਕੰਟਰੋਲ ਨਹੀਂ, ਇਹਨਾਂ ਤੇ ਕੋਈ ਰੋਕਥਾਮ ਨਹੀਂ, ਤਾਂ ਇੱਥੇ ਫਿਰ ਕੌਣ ਰਿਸਪੌਂਸੀਬਲ ਹੈ? ਇਹ ਕਿਹਦੇ ਅੰਡਰ ਕੰਟਰੋਲ ਹੈਗੀਆਂ ਨੇ ਸਾਰੀਆਂ? So being an Aam Aadmi Party, public ਦੀ ਜਿੱਥੇ ਅਸੀਂ ਨੁਮਾਇੰਦਗੀ ਕਰਦੇ ਹਾਂ, ਤੇ ਬੀਇੰਗ ਐਨ ਆਪੋਜੀਸ਼ਨ ਜਿੱਥੇ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਤੇ ਜਿੱਥੇ ਸਾਨੂੰ ਗਹਿਰੀ ਸੱਟ ਲੱਗੀ ਆ, ਤਾਂ ਸਰਕਾਰ ਕੋਲੋਂ, ਇਲੈਕਸ਼ਨ ਕਮਿਸ਼ਨ ਕੋਲੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਔਰ ਵਿਦਇਨ 48 ਆਵਰਸ ਜਿਹੜੇ ਵੀ ਲੋਕ, ਜਿਹੜੇ ਵੀ ਦੋਸ਼ੀ ਇਹਦੇ ਵਿੱਚ ਰਿਸਪੌਂਸੀਬਲ ਨੇ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿੱਤਾ ਜਾਵੇ। ਨਹੀਂ ਤਾਂ ਅਲਟੀਮੇਟ ਟਾਈਮ ਜਿਹੜਾ ਅਸੀਂ ਦੇ ਰਹੇ ਹਾਂ 48 ਘੰਟਿਆਂ ਦਾ, 48 ਘੰਟੇ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਆਪਣੇ ਕਦਮ ਚੱਕ ਦਊਗੀ। ਜੇ ਸਾਨੂੰ ਸੜਕਾਂ ਤੇ ਆਉਣਾ ਪਏ, ਜੇ ਸਾਨੂੰ ਧਰਨੇ ਲਾਉਣੇ ਪਏ, ਤੇ ਜੋ ਵੀ ਸਾਨੂੰ ਕਰਨਾ ਪਊਗਾ ਅਸੀਂ ਉਹ ਕਰਾਂਗੇ। ਤੇ ਅਸੀਂ ਸਾਡੇ ਉਸ ਵੀਰ ਨੂੰ ਜਿਹੜਾ ਅੱਜ ਹਸਪਤਾਲ ਦੇ ਵਿੱਚ ਪਿਆ ਆ, ਦਾਖਲ ਆ, ਤੇ ਉਹਨੂੰ ਇਨਸਾਫ ਦਿਵਾਉਣ ਦੇ ਲਈ ਔਰ ਉਸ ਲੜਕੀ ਨੂੰ ਜਿਹਦੀ ਜਾਨ ਛਡਾਈ ਆ, ਉਹਨਾਂ ਦੇ ਹੱਕਾਂ ਦੇ ਲਈ ਅਸੀਂ ਫਿਰ ਪੰਜਾਬ ਦੀਆਂ ਸੜਕਾਂ ਤੇ ਉਤਰਾਂਗੇ। Thank you.